10 ਸਾਲ ਪਹਿਲਾਂ ਦਿਨਨਗਰ ਥਾਣੇ ਤੇ 2015 ਦੇ ਵਿੱਚ ਕਸ਼ਮੀਰੀ આતਵਾਦੀਆਂ ਦੇ ਵੱਲੋਂ ਕੀਤੇ ਗਏ ਹਮਲੇ ਦੌਰਾਨ ਥਾਣੇ ਨੂੰ ਆਤਵਾਦੀਆਂ ਦੇ ਵੱਲੋਂ ਕੈਪਚਰ ਕਰ ਲਿਆ ਗਿਆ ਸੀ ਪ੍ਰਵਾਦ ਦੇ ਵਿੱਚ ਤਿੰਨੋਂ ਆਤਵਾਦੀਆਂ ਨੂੰ ਪੰਜਾਬ ਪੁਲਿਸ ਨੇ ਬਹਾਦਰੀ ਦੇ ਨਾਲ ਮਾਰ ਕੇ ਥਾਣੇ ਤੇ ਕਬਜ਼ੇ ਨੂੰ ਛਡਵਾਇਆ ਸੀ ਤੇ ਇਸੇ ਦੌਰਾਨ ਇੱਕ ਐਸਪੀ ਰੈਂਕ ਦੇ ਅਧਿਕਾਰੀ ਸਣੇ ਕੁੱਲ 7 ਲੋਕਾਂ ਦੀ ਸ਼ਹਾਦਤ ਹੋਈ ਸੀ ਦੇ ਨਾਲ ਗਰਤਵਾਦੀ ਹਮਲੇ ਦੇ ਸ਼ਹੀਦਾਂ ਨੂੰ ਸਮਾਜ ਸੇਵੀਆਂ ਦੇ ਵੱਲੋਂ ਕੈਂਡਲ ਮਾਰਚ ਕੱਢ ਕੇ ਹੁਣ ਸ਼ਰਧਾਂਜਲੀ ਦਿੱਤੀ ਗਈ ਹਮਲੇ ਤੋਂ ਪਹਿਲਾਂ ਇੱਕ ਹੋਰ ਆਮ ਨਾਗਰਿਕ ਅਨਿਲ ਕੁਮਾਰ ਨੂੰ ਅਤਵਾਦੀਆਂ ਦੇ ਵੱਲੋਂ ਜ਼ਖਮੀ ਕਰਕੇ ਉਸ ਦੀ ਗੱਡੀ ਖੋਈ ਗਈ ਸੀ ਜਿਸ ਨੇ ਆਪਣੀ ਹੱਡ ਬੀਤੀ ਵੀ ਦੱਸੀ ਤੇ ਉੱਥੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਸ਼ਹੀਦਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਦੇ ਲਈ ਤਨਦੇਹੀ ਦੇ ਨਾਲ ਡਿਊਟੀ ਨਿਭਾਉਣ ਵਾਲੇ ਪੁਲਿਸ ਮੁਲਾਜ਼ਮਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਜਾਂਦੀ ਹੈ ਜਿਹੜਾ 10 ਸਾਲ ਪਹਿਲੇ ਸਾਡੇ ਦਿਨਗਰ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਕਰਾਇਰ ਅਤੰਕਵਾਦੀ ਦੁਆਰਾ ਜਿਹੜਾ ਹਮਲਾ ਕੀਤਾ ਗਿਆ ਸੀ ਔਰ ਇਸ ਸਬੰਧਾ ਅਸੀਂ ਅੱਜ ਪੂਰੇ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ ਅਸੀਂ ਕੈਂਡਲ ਮਾਰਚ ਕੱਢਿਆ ਸਾਰੇ ਸ਼ਹਿਰ ਦੇ ਸਾਡੇ ਜਿੰਨੇ ਵੀ ਸਮਾਜਿਕ ਰਾਜਨੀਤਿਕ ਦੇ ਜਥੇਬੰਦੀ ਦੇ ਵਿਅਕਤੀ ਇਕੱਠੇ ਹੋਇਆ ਖਾਸ ਤੌਰ ਤੇ ਰਮੀਠਾਘਰ ਜੀ ਮਹੰਗੀ ਸਾਫ ਸਾਡੇ ਉਤਾਰੀਵਲ ਤੋਂ ਆਏ ਆ ਸਚਿੰਦ ਜੀ ਚੰਦਰ ਜੀ ਸੰਨੀ ਜੀ ਹੋਰ ਵੀ ਕਾਫੀ ਸ਼ਖਸੀਅਤਾਂ ਜਿਹੜੀ ਨਗਰ ਦੀ ਸਰਮੁਦੀਨ ਜੀ ਰਮਨ ਜੀ ਸਾਰੇ ਜਿਹੜੇ ਅੱਥੇ ਸਾਡੇ ਜੀ ਵੀਰਪਰਾ ਸਰੇ ਆਏ ਆ ਅਸੀਂ ਅੱਜ ਸ਼ਰਧਾਂਜਲੀ ਦਿੱਤੀ ਜਿਹੜੇ ਉਹ ਦਿਨ ਸਾਡੇ ਪੁਲਿਸ ਦੇ ਜਵਾਨ ਆਮ ਨਾਗਰਿਕ ਸ਼ਹੀਦ ਹੋਏ ਸੀ ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰੀਦਾ ਦੇਸ਼ ਉਹੀ ਤਰੱਕੀ ਕਰਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ ਮੇਰੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਜਿਹੜੇ ਦੇਸ਼ ਦੇ ਸ਼ਹੀਦ ਹੁੰਦੇ ਆ ਉਹਨਾਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਆਪਣੇ ਦੇਸ਼ ਦੀ ਤਰੱਕੀ ਵਿੱਚ ਯੋਗ ਜਾਂਦੇ ਹੋ ਜੈ ਸ਼ੀ ਦਮ ਤੇ ਮੰਡੀ ਜਾਂਦਾ ਸਬਜ਼ੀ ਲੈਣ ਆਪਣੀ ਕਾਰ ਤੇ 5 ਵਜੇ ਤੋਂ ਘਰੋਂ ਨਿਕਲਿਆ ਤੇ ਉੱਥੇ ਮੇਰੀ ਗੱਡੀ ਲੱਗ ਗਈ ਗੁਪਤਾ ਟੀਵੀ ਦਾ ਉੱਥੇ ਗੱਡੀ ਲਾਉਂਦਾ ਰਹਾ ਮੈਂ ਉਥਾ ਆ ਕੇ ਮੈਂ ਗੱਡੀ ਬੈਠਾ ਗੱਡੀ ਸਟਾਰਟ ਸੌਟ ਕੀਤੀ ਆ ਗੱਡੀ ਮੈਂ ਕਮਾਈ ਆ ਕਮਾ ਕੇ ਉਹ ਗੇ ਡਵਾਈਡਰ ਦੇ ਨਾਲ ਗੱਡੀ ਆ ਕਿ ਤਿੰਨ ਬੰਦੇ ਖੜੇ ਸੀ ਉੱਪਰ ਆਰਮੀ ਯੂਨੀਫਾਰਮ ਚ ਬਿਲਕੁਲ ਯੰਗ ਮੈਂ ਦੇਖਿਆ ਮੈਂ ਚ ਉਹ ਫੋਟੋ ਦੇ ਮਰਕਾਉਂਦੇ ਆਰਮੀ ਆ ਦੇ ਕੋਈ ਗੱਲ ਪਹਿਲੇ ਮੈਂ ਸੋਚਿਆ ਨਹੀਂ ਸੋਚਿਆ ਹੁਣ ਗੋਲੀ ਮਾਰੀ ਪਹਿਲੀ ਮੇਰੀ ਸ਼ਾਟ ਤੇ ਗੋਲੀ ਮੈਂ ਗੱਡੀ ਚਾਲਣ ਲੱਗਾ ਫਿਰ ਉਹ ਤਿੰਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਉਹ ਮੇਰੇ ਫਿਰ ਟਿੱਕਾ ਬਾਹਰ ਇਧਰ ਵੱਜੀ। ਇਹ ਬਾਹਰ ਛੁੱਟ ਗਈ, ਸਟੀering ਛੁੱਟ ਗਿਆ। ਦੋ ਗੋਈਆਂ ਬਾਹਰ ਵੱਜੀਆਂ। ਉਹ ਗੋਲੀ ਤੋਂ ਹਟਣਾ। ਗੱਡੀ ਮੇਰੀ ਘੁੰਮ ਗਈ। ਮੈਂ ਫਿਰ ਗੱਡੀ ਦੇ ਵਿੱਚ ਅੰਦਰ ਲੰਮੇ ਪੈ ਗਿਆ। ਅੰਦਰ ਹੀ ਮੈਂ ਲੰਮੇ ਪੈ ਗਿਆ। ਮੈਂ ਕਿਹਾ ਚਲ। ਉਹਨਾਂ ਸੋਚਿਆ ਇੱਕ ਕਦਮ ਹੋ ਗਿਆ। ਫਿਰ ਉਹ ਆ ਕੇ ਮੈਨੂੰ ਉੱਥੋਂ ਕੱਢ ਕੇ ਬਾਹਰ ਸੁੱਟਦਾ। ਮੈਂ ਮੂੰਹ ਪਾਰਨੇ ਪੈ ਗਿਆ। ਮੇਰੇ ਉਨ ਇੱਕ ਲੱਤ ਮਾਰੀ। ਮੈਂ ਤਾਂ ਨਹੀਂ ਲਿਆ। ਚਲੋ ਪਰਮਾ ਮਾ ਨਾਲਿਆ। ਉਹ ਫਿਰ ਗੱਡੀ ਬੈ ਕੇ ਗੱਡੀ ਸਟਾਰਟ ਕਰਕੇ ਨਿਕਲ ਗਿਆ। ਫਿਰ ਬਾਅਦ ਉੱਠ ਪੇਰ ਉੱਠ ਕੇ ਮੈਂ ਦੇਖਿਆ ਆਪਣਾ ਹਾਲਾਤ ਮੈਂ ਨਾਲ ਹੀ ਸਾਡੇ ਘਰ ਲੱਗੇ ਬੀਜ ਲੱਗੇ ਪਾਣੀ ਨੰਬਰ ਲੱਗੇ ਮੈਂ ਉਧੂ ਤੁਰ ਪਿਆ ਉਹ ਗੋ ਫਿਰ ਘਰ ਦੇ ਨਿਕਲ ਆਏ ਤੇ ਤਿੰਨ ਬੰਦੇ ਆ ਵਾਰਤ ਹੋਈ ਸਾਰੀ ਸਰਕਾਰ ਨੇ ਮਨੋਰਨ ਬਸਰ ਜੁਰਮਾ ਹਸਪੀਟਲ ਆ 2.5 ਮਹੀਨਾ ਬਸ ਰਿਆਂ ਸਾਲ ਘਰ ਹੁਣ 3 ਲੱਖ ਰੁਪਏ ਦਿੱਤਾ ਸੀ ਉਹਨੇ ਕੋਈ ਬਾਅਦ ਮੈਨੂੰ ਪੈਨਸ਼ਨ ਲਈ ਉਹਨਾ 5000 ਰੁਪਿਆ ਮਹੀਨੇ ਦੀ ਸਰਕਾਰ ਸੀ ਬਾਲ ਸਾਥ ਉਹਨੂੰ ਕਿ 6 ਸਾਲ ਸਾਲ ਹੋਏ ਤੇ ਹੁਣ 1000 ਵਧਾਇਆ 6000 ਮੇਨ ਕੋਈ ਕਮਾਉਣ ਦਾ ਹੈ ਕਰ ਕੋਈ ਨਹੀਂ ਮੈਂ ਇਕੱਲਾ ਹੀ ਹਾਂ 10 ਸਾਲ ਤੋਂ ਮੈਂ ਘਰ ਬੈਠਦਾ ਉਹੀ ਮੇਰਾ ਕੰਮ ਨਹੀਂ ਕੁ ਕਰਨਾ ਇਹ ਦੇਖੋ ਸਾਡੇ ਸ਼ਹਿਰ ਵਾਸੀ ਸ਼ਹਿਰ ਵਾਸੀ ਕੀ ਚਲੋ 월ਡ ਦੇ ਵਿੱਚ ਹੀ ਜਿੱਥੇ ਜਿੱਥੇ ਸਾਡੇ ਪੰਜਾਬੀ ਭਰਾ ਰਹਿ ਰਹੇ ਆ ਜਿਹੜਾ ਉਦੋਂ ਬੜਾ ਹੀ ਮਤ ਭਾਗਾ ਜਿਹੜਾ ਅ ਦਰਦਨਾਕ ਹਾਸਾ ਹੋਇਆ ਸੀਗਾ ਇਹ ਸਾਰੇ ਭਲੀ ਭਾਤ ਅਹੀਂ ਜਾਣੂ ਆ ਕਿ ਉਦੋਂ ਜਿਹੜਾ ਇਹ ਮਾਰ ਸ਼ਰਾਰਤੀ ਅੰਸਰਾਂ ਨੇ ਆਣ ਕੇ ਇਹ ਸਾਡੇ ਸਾਣੇ ਦੀਨਾ ਨਗਰ ਤੇ ਹਮਲਾ ਕਰਨ ਤੇ ਕਰਕੇ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਪਰ ਸਾਡੇ ਪੁਲਿਸ ਅਫਸਰਾਂ ਨੇ ਜਿੱਦਾਂ ਕਿ ਸਾਨੂੰ ਜਿਹੜੀਆਂ ਮੌਕੇ ਤੇ ਪਾਵਰਾਂ ਦਿੱਤੀਆਂ ਤੇ ਹਦਾਇਤਾਂ ਕੀਤੀਆਂ ਕਿ ਕੋਈ ਵੀ ਜਾਨੀ ਮਾਲੀ ਨਖਾਣ ਨਹੀਂ ਹੋਣਾ ਚਾਹੀਦਾ ਤੇ ਇਹਨੂੰ ਮਿਸ਼ਨ ਨੂੰ ਸਫਲ ਕੀਤਾ ਜਾਵੇ ਤੇ ਵਾਕਿਆ ਹੀ ਸਾਡੇ ਪੁਲਿਸ ਜੱਜਮਾਨ ਅਫਸਰਾਂ ਨੇ ਇਹਨੂੰ ਜੜਾ ਵਾ ਸਫਲ ਕਰਕੇ ਵਿਖਾਇਆ ਤੇ ਉਹਨਾਂ ਨੂੰ ਮੌਕੇ ਤੇ ਢੇਰ ਕਰਕੇ ਸੁਟਿਆ ਤੇ ਅਸੀਂ ਪ੍ਰਣ ਕਰਦੇ ਹਾਂ ਕਿ ਜਨਤਾ ਦੀ ਰਾਖੀ ਵਾਸਤੇ ਦਿਨ ਰਾਤ ਅਸੀਂ ਹਾਜ਼ਰ ਹਾਂ ਆਉਣ ਵਾਲੇ ਸਮੇਂ ਵਿੱਚ ਵੀ ਜੇ ਕੋਈ ਇਦਾਂ ਦੀਆਂ ਔਖੜਾਂ ਆਉਂਦੀਆਂ ਨੇ ਤੇ ਅਸੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਬੈਠੇ ਆਂ ਅਸੀਂ ਸੁਜੋਗ ਚਾਹੁੰਨੇ ਆਂ ਜਨਤਾ ਦਾ ਸ਼ਹਿਰ ਵਾਸੀਆਂ ਦਾ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਜਿੰਨਾ ਚਿਰ ਸਾਡਾ ਜਨਤਾ ਸਾਥ ਨਹੀਂ ਦੇਹਗੀ ਉਹਨਾਂ ਚਿਰ ਅਸੀਂ ਕੁਝ ਨਹੀਂ ਕਰ ਸਕਦੇ ਪਰ ਫੇਰ ਵੀ ਜਨਤਾ ਜੇ ਸਾਡੇ ਨਾਲ ਆ ਤੇ ਅਸੀਂ ਹਰ ਪਲ ਹਰ ਮੋੜ ਹਰ ਗਲੀ ਹਰ ਘਰ ਦੇ ਵਿੱਚ ਖੜੇ ਆ ਤੁਹਾਨੂੰ ਮਿਲਾਂਗੇ ਦਿਨ ਰਾਤ ਹਾਜ਼ਰ ਮੈਲਾ ਬੜਾ ਮਾਣ ਮਹਿਸੂਸ ਹੁੰਦਾ ਕਿ ਪੁਲਿਸ ਦੀ ਬਹਾਦਰੀ ਨੂੰ ਜਿਹੜੀ ਉਹ ਉਸ਼ਾਦ ਕੀਤਾ ਤੁਸੀਂ ਉਸ਼ਾਲਾ ਦਿੱਤਾ ਵਾ ਤੇ ਇਸੇ ਤਰ੍ਹਾਂ ਹੀ ਪਿੱਛੇ ਵੀ ਕਈ ਵਾਰਦਾ ਤਾਂ ਹੋਈਆਂ ਨੇ ਉਹਦੇ ਵਿੱਚ ਜਿਹੜਾ ਜਨਤਾ ਨੇ ਬਹੁਤ ਸਹਿਯੋਗ ਦਿੱਤਾ ਵਾ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਅਸੀਂ ਬੜਾ ਫਕਰ ਮਹਿਸੂਸ ਕਰਦੇ ਹਾਂ ਤੇ ਅਸੀਂ ਤਨ ਦੇ ਨਾਲ ਹੋਰ ਜਿਹੜਾ ਵਾ ਡਿਊਟੀ ਜਿਹੜੀ ਆ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਇਸੇ ਤਰ੍ਹਾਂ ਹੀ ਕੋਸ਼ਿਸ਼ ਕਰਾਂਗੇ ਆਸ਼ ਕਰਾਂਗੇ ਸਹਿਰ ਵਾਸੀ ਜਿਹੜੇ ਆ ਸਾਡਾ ਸਹਿਯੋਗ ਕਰਦੇ